ਇਹ ਜੋ ਤਸਵੀਰਾਂ ਦਿਖਾਈਆਂ ਜਾ ਰਹੀਆਂ ਬਲਟਾਣਾ ਵਿਖੇ ਸਥਿਤ ਹਰਮਲਾਪ ਨਗਰ ਇੱਕ ਸ਼ਰਾਬ ਦੇ ਠੇਕੇ ਦੀਆਂ ਹੈਗਾ, ਜਿੱਥੇ ਬੀਤੀ ਰਾਤ ਕੁਝ ਵਿਅਕਤੀਆਂ ਵੱਲੋਂ ਗੋਲੀ ਚਲਾ ਕੇ ਲੁੱਟ ਮਾਰ ਕੀਤੇ ਜਾਣ ਦੇ ਸਮਾਚਾਰ ਪ੍ਰਾਪਤ ਹੋਏ। ਦੱਸਦੀ ਹੈ ਕਿ ਠੇਕੇ ਦੇ ਕਰਿੰਦੇ ਨੂੰ ਗੋਲੀ ਮਾਰੀ ਗਈ ਹੈ ਔਰ ਉਸ ਕੋਲੋਂ ਜੋ ਸ਼ਿਕਾਇਤ ਪ੍ਰਾਪਤ ਹੋਈ ਹੈ ਕਿ ਠੇਕੇ ਦੇ ਕਰਿੰਦੇ ਕੋਲੋਂ ਪੈਸੇ ਲੁੱਟੇ ਗਏ ਹਨ। ਮੌਕੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਬਲਟਾਣੇ ਤੋਂ ਦਿਖਾਈਆਂ ਜਾ ਰਹੀਆਂ, ਜਿੱਥੇ ਪੁਲਿਸ ਵਿਭਾਗ ਹੈ ਜਾਂਚ ਕੀਤੀ ਜਾ ਰਹੀ, ਪੜਤਾਲ ਕੀਤੀ ਜਾ ਰਹੀ। ਇੱਥੇ ਦੱਸਦੀ ਹੈ ਕਿ ਬੀਤੀ ਰਾਤ ਦੋ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ, ਜੋ ਇੱਕ ਠੇਕੇ ਦੇ ਕਰਿੰਦੇ ਨੂੰ ਲੱਗੀ ਔਰ ਉਸ ਦੇ ਪਾਸੋਂ ਦੱਸਿਆ ਜਾ ਰਿਹਾ ਕਰੀਬ ਚਾਲੀ ਹਜ਼ਾਰ ਰੁਪਇਆ ਖੋਹ ਕੇ ਦੋਵੇਂ ਮੋਟਰਸਾਈਕਲ ਸਵਾਰ ਜੋ ਪੰਚਕੂਲਾ ਸਾਈਡ ਫਰਾਰ ਹੋ ਗਏ। ਮੌਕੇ ਦੀਆਂ ਤਸਵੀਰਾਂ ਬਲਟਾਣਾ ਤੋਂ।
ਸਰ ਆਪਣਾ
ਰਣਦੇਵ ਸਿੰਘ।
ਅਹ ਜੀ, ਇਹ ਕੀ ਹੋਇਆ ਕੀ ਸੀ ਰਾਤੀ?
ਮੈਂ ਤਾਂ ਕੋਚ ਕਰ ਰਿਹਾ ਸੀ, ਬੰਦੇ ਆਏ ਭੱਜ ਗਏ ਜੀ, ਆਪਣਾ ਕੈਸ਼ ਕਹਿੰਦੇ ਕੈਸ਼ ਦਿਓ, ਕੈਸ਼ ਦਿਓ, ਲੁੱਟ ਮਾਰ ਕਰਨ ਲੱਗ ਪਏ ਜੀ, ਅੰਦਰ ਆ ਕੇ ਕੁੱਟ ਮਾਰ ਕਰਨ ਲੱਗ ਪਏ।
ਕਿੰਨੇ ਕਿੰਨੇ ਕੁ ਬੰਦੇ ਸੀ?
ਚਾਰ ਜਣੇ ਸੀ, ਦੋ ਪਹਿਲਾਂ ਦੋ ਮਗਰ ਆਏ ਸੀ।
ਤੇ ਮੋਟਰਸਾਈਕਲਾਂ ਤੇ ਸੀ?
ਹੈਂ ਜੀ?
ਮੋਟਰਸਾਈਕਲਾਂ ਤੇ ਸੀ?
ਮੈਂ ਤਾਂ ਦੇਖਿਆ ਨਹੀਂ ਬਾਹਰ, ਮੈਂ ਤਾਂ ਆਪਣੇ ਧਿਆਨ 'ਚ ਕੰਮ ਕਰ ਰਿਹਾ, ਮੈਂ ਤਾਂ ਮੋਟਰਸਾਈਕਲ ਜਦੋਂ ਹੈ ਨਹੀਂ ਸੀ ਉਰੇ, ਉਹ ਤਾਂ ਉੱਧਰ ਨੂੰ ਭੱਜ ਕੇ ਗਏ ਸੀ ਪਰਲੀ ਪਾਸੇ।
ਠੀਕ ਹੈ। ਕਿੰਨੇ ਕੁ ਫਾਇਰ ਮਾਰੇ ਜੀ?
ਇੱਕੋ ਹੀ ਮਾਰਿਆ ਜੀ।
ਇੱਕੋ ਫਾਇਰ ਮਾਰਿਆ। ਦੇਖੋ, ਲੁੱਟ ਖੋਹ ਦੀ ਵਾਰਦਾਤ ਨਾਲ ਆਏ ਸੀਗੇ? ਕੀ ਕੀ ਕੀ- ਕੀ ਲੈ ਕੇ ਗਏ ਇੱਥੋਂ?
ਕੈਸ਼ ਲੈ ਗਏ ਜੀ, ਕੈਸ਼।
ਕਿ ਕਿੰਨਾ ਕੁ ਕੈਸ਼ ਸੀਗਾ?
ਕੈਸ਼ ਤਾਂ ਪੈਂਤੀ ਚਾਲੀ ਹਜ਼ਾਰ ਹੋਊਗਾ ਜੀ ਕੈਸ਼ ਤਾਂ, ਪੱਚੀ ਤੀਹ ਹਜ਼ਾਰ ਦੇ ਕੇ ਗਏ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਲਾਜ ਤੁਹਾਡਾ ਜੇਪੀ ਹਸਪੀਟਲ ਤੋਂ ਹੈ ਜੀ?
ਹਾਂਜੀ।
ਪੁਲਿਸ ਸਾਨੂੰ ਰਾਤ ਇੱਕ ਫੋਨ ਆਇਆ ਸੀ ਸਾਢੇ ਕੁ ਬਾਰਾਂ ਪੌਣੇ ਇੱਕ ਵਜੇ ਜੀ ਵੀ ਇੱਥੇ ਇੱਦਾਂ ਨਾਲ ਗੋਲੀ ਚੱਲੀ ਹੈ। ਅਸੀਂ ਰਾਤ ਨੂੰ ਉਸੇ ਵੇਲੇ ਮੌਕੇ ਤੇ ਆ ਗਏ ਹਾਂ। ਆ ਕੇ ਮੌਕੇ ਤੇ ਆਪਾਂ ਸਾਰਾ ਸੀਨ ਆਫ ਕ੍ਰਾਈਮ ਦੇਖਿਆ। ਇਹਨਾਂ ਨੂੰ ਹਸਪੀਟਲ ਐਡਮਿਟ ਕਰਵਾਇਆ, ਆਪਣੀ ਇੰਜਰੀ ਸੀ ਇਹਨਾਂ ਨੂੰ ਤੇ ਹੁਣ ਠੀਕ ਨੇ, ਆਊਟ ਆਫ ਡੇਂਜਰ ਨੇ। ਤੇ ਸਰ ਬਿਲਕੁਲ ਬਾਰਡਰ ਹਰਿਆਣਾ ਅ, ਪੰਜਾਬ ਦੇ ਨਾਲ ਬਿਲਕੁਲ ਲੱਗਦਾ ਜੀ।
ਬਿਲਕੁਲ।
ਆਹ ਤੁਸੀਂ ਦੇਖ ਰਹੇ ਹੋ ਸਾਹਮਣੇ ਬਾਰਡਰ ਹੈ ਜੀ ਇਹਦਾ।
ਬਿਲਕੁਲ।
ਤੇ ਅਸੀਂ ਹੁਣ ਸੀਸੀਟੀਵੀ ਚੈੱਕ ਕਰ ਰਹੇ ਹਾਂ, ਬੰਦੇ ਹਰਿਆਣਾ ਵੱਲ ਨੂੰ ਭੱਜੇ ਨੇ ਜੀ।
ਬਿਲਕੁਲ।
ਇਹ ਚਾਰ ਟੋਟਲ ਲੋਕ ਸੀ, ਕਿਉਂਕਿ ਤਿੰਨਾਂ ਦੀ ਚੱਪਲਾਂ ਚੁੱਪਲਾਂ ਵੀ ਸਾਨੂੰ ਉੱਥੇ ਗੱਡੀਆਂ ਮਿਲੀਆਂ, ਉਹ ਨੰਗੇ ਪੈਰੀ ਭੱਜੇ ਨੇ ਜੀ।
ਠੀਕ ਹੈ। ਠੀਕ ਹੈ।
ਹਾਂਜੀ।
ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੁਝ ਆਇਆ?
ਸਰ ਅਸੀਂ ਸੀਸੀਟੀਵੀ ਸਾਰੇ ਖੰਗਾਲ ਰਹੇ ਹਾਂ ਤੇ ਹੁਣ ਜੋ ਵੀ ਆਏਗਾ ਜੀ ਆਪਾਂ ਸਾਹਮਣੇ।
ਓਕੇ। ਮਾਮਲਾ ਦਰਜ ਕਰ ਲਿਆ ਜੀ?
ਹਾਂਜੀ ਹਾਂਜੀ, ਮਾਮਲਾ ਤਾਂ ਕਰ ਰਹੇ ਹਾਂ ਜੀ, ਆਪਾਂ ਬਿਆਨ ਲੈ ਕੇ ਕਰ ਰਹੇ ਹਾਂ।
ਠੀਕ ਹੈ, ਤੇ ਬਿਲਕੁਲ।